ਸਤਿ ਸ੍ਰੀ ਅਕਾਲ ਦੋਸਤੋ, ਆਹ ਦੇਖੋ ਦੇਸੀ ਮੁਰਗੀ ਫਰੀ ਰੇਂਜ 'ਚ ਛੱਡੀ ਹੈ। ਦੇਖੋ ਫਰੀ ਰੇਂਜ ਕਿੱਦਾਂ ਖਾ ਪੀ ਰਹੀ ਹੈ। FFG ਦੇਸੀ ਮੁਰਗੀ। ਫਰੀ ਰੇਂਜ 'ਚ ਮੁਰਗੀ ਪਾਲਣ ਦੇ ਕਈ ਲਾਭ ਹਨ। ਫਰੀ ਰੇਂਜ 'ਚ ਮੁਰਗੀ ਪਾਲਣ ਲਈ ਇੱਕ ਤਾਂ ਫੀਡ ਦੀ ਬਚਤ ਹੁੰਦੀ ਹੈ, ਦੂਜਾ ਨੰਬਰ ਦੇਸੀ ਖੁਰਾਕ ਬਾਹਰ ਦੀ ਕੀੜੇ ਮਕੌੜੇ ਖਾਂਦੀ ਹੈ ਤਾਂ ਮੁਰਗੀ ਤੰਦਰੁਸਤ ਰਹਿੰਦੀ ਹੈ। ਤਾਂ ਮੀਟ ਵੀ ਦੇਸੀ ਮੁਰਗੀ ਦਾ ਸਵਾਦਹੀਨ ਬਣਦਾ ਹੈ। ਤਾਂ ਜਿਹੜੇ ਫਾਰਮਾਂ 'ਚ ਮੁਰਗੀ ਪਾਲਦੇ ਹਨ, ਉਹਨਾਂ ਦਾ ਮੀਟ ਵੀ ਨਹੀਂ ਸਵਾਦ ਬਣਦਾ। ਤਾਂ ਫਰੀ ਰੇਂਜ ਮੁਰਗੀ ਪਾਲਣ 'ਤੇ ਮੀਟ ਸਵਾਦ ਬਣਦਾ ਹੈ। ਤਾਂ ਸਾਰੇ ਮੁਰਗੀ ਨੂੰ ਪੌਸ਼ਟਿਕ ਤੱਤ ਮਿਲਦੇ ਹਨ। ਤਾਂ ਮੁਰਗੀ ਨੂੰ ਕੋਈ ਬਿਮਾਰੀ ਵੀ ਨਹੀਂ ਲੱਗਦੀ। ਇਸ ਕਰਕੇ ਫਰੀ ਰੇਂਜ ਪਾਲਣ ਦੇ ਕਾਫੀ ਫਾਇਦੇ ਹਨ। ਤਾਂ ਅੱਗੇ ਵੀ ਤੁਹਾਨੂੰ ਹੋਰ ਵੀਡੀਓ 'ਚ ਸਮੇਂ-ਸਮੇਂ ਸਿਰ ਦੱਸਦੇ ਰਵਾਂਗੇ। ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ, ਤਾਂ ਜੋ ਨਵੇਂ ਮੁਰਗੀ ਪਾਲਣ ਵਾਲੇ ਵੀਰਾਂ ਨੂੰ ਪਤਾ ਲੱਗ ਸਕੇ ਕਿ ਫਰੀ ਰੇਂਜ ਦੇ ਕਿੰਨੇ ਫਾਇਦੇ ਹਨ। ਇੱਧਰ ਦੇਖੋ, ਪੱਠੇ ਵੀ ਖਾ ਰਹੀਆਂ ਹਨ ਮੁਰਗੀਆਂ। ਇੱਧਰ ਕੀੜੇ ਮਕੌੜੇ ਚੁਗ ਰਹੀਆਂ ਹਨ ਮੁਰਗੀਆਂ। ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਤਾਂ ਜੋ ਹੋਰ ਮੁਰਗੀ ਪਾਲਣ ਵਾਲੇ ਵੀਰਾਂ ਨੂੰ ਪਤਾ ਚੱਲ ਸਕੇ ਕਿ ਫਰੀ ਰੇਂਜ ਦੇ ਕਿੰਨੇ ਫਾਇਦੇ ਹਨ। ਇੱਧਰ ਪਾਣੀ ਵੀ ਇਹਨਾਂ ਨੂੰ ਮੁਰਗੀਆਂ ਨੂੰ ਨਹੀਂ ਪਿਲਾਇਆ, ਤਾਂ ਪਾਣੀ ਵੀ ਖੇਤ 'ਚੋਂ ਆਪਣੇ ਆਪ ਪੀ ਰਹੀਆਂ ਹਨ ਮੁਰਗੀਆਂ।